ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਆਪਾਂ ਇੱਥੇ ਇੱਕ ਕੰਮ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ। ਇੱਥੇ ਦੇਖੋ ਜੀ, ਆਪਾਂ ਅੰਬ ਬਾਜ਼ਾਰ ਤੋਂ ਲੈ ਕੇ ਆਏ ਸੀ, ਅੰਬ ਛਿੱਲ ਰਹੇ ਆ, ਬਹੁਤ ਵਧੀਆ ਲੱਗ ਰਿਹਾ ਸੀ ਦੇਖਣ ਨੂੰ। ਇਹ ਹੈਗੇ ਨੇ ਚੌਸਾ ਅੰਬ, ਚੂਪ ਕੇ ਖਾਣ ਵਾਲੇ ਜਿਹੜੇ ਬੱਚੇ ਖਾਂਦੇ ਨੇ। ਤੇ ਕਈ ਵਾਰ ਆਪਾਂ ਬੱਚਿਆਂ ਨੂੰ ਇਦਾਂ ਹੀ ਅੰਬ ਫੜਾ ਦਿੰਦੇ ਆ ਖਾਣ ਨੂੰ ਤੇ ਵਿੱਚੋਂ ਇਹ ਆਪਾਂ ਵੇਖਦੇ ਨਹੀਂ, ਕਿਉਂਕਿ ਉੱਪਰੋਂ ਜਿਹੜਾ ਛਿਲਕਾ ਹੁੰਦਾ ਬਹੁਤ ਵਧੀਆ ਹੁੰਦਾ ਵਾ। ਪਰ ਅਸੀਂ ਜਦੋਂ ਅੰਬ ਇਹ ਵਾਲਾ ਛਿੱਲਿਆ ਤਾਂ ਦੇਖੋ ਜੀ, ਵਿੱਚੋਂ ਇਹ ਗਲਿਆ ਹੋਇਆ ਸੀ, ਇਹਦੇ ਵਿੱਚ ਸੁੰਡ ਦੇਖੋ ਕਿਵੇਂ ਤੁਰ ਫਿਰ ਰਹੇ ਨੇ। ਸੋ ਤੁਸੀਂ ਧਿਆਨ ਦੇ ਨਾਲ ਬੱਚਿਆਂ ਨੂੰ ਅੰਬ ਵਗੈਰਾ ਦਿਆ ਕਰੋ, ਕਿਉਂਕਿ ਜਿਹੜੇ ਚੂਪ ਕੇ ਖਾਣ ਵਾਲੇ ਅੰਬ ਹੁੰਦੇ ਨੇ ਉਹ ਆਪਾਂ ਮੋਸਟਲੀ ਉੱਦਾਂ ਹੀ ਉੱਪਰੋਂ ਵੇਖ ਲੈਂਦੇ ਹਾਂ ਵੀ ਇਹ ਸਾਫ਼ ਆ ਇਹਨਾਂ ਦਾ ਛਿਲਕਾ, ਤੇ ਆਪਾਂ ਉੱਦਾਂ ਹੀ ਉਹਨਾਂ ਨੂੰ ਸੌਫਟ ਕਰਕੇ ਬੱਚਿਆਂ ਨੂੰ ਖਾਣ ਦੇ ਲਈ ਦੇ ਦਿੰਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵਿੱਚ ਸੁੰਡੀਆਂ ਤੁਰ ਫਿਰ ਰਹੀਆਂ ਨੇ। ਅਗਰ ਇਹ ਵਾਲੇ ਅੰਬ ਬੱਚੇ ਖਾ ਲੈਣਗੇ ਤਾਂ ਦੇਖੋ ਵੀ ਬੱਚਿਆਂ ਦੇ ਪੇਟ ਖਰਾਬ ਹੋ ਜਾਣਗੇ ਤੇ ਇਨਫੈਕਸ਼ਨ ਵੱਧ ਜਾ ਸਕਦੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਹਨਾ ਵੀ ਬਿਮਾਰੀਆਂ ਆਪਾਂ ਨੂੰ ਲੱਗ ਜਾਂਦੀਆਂ ਨੇ, ਕਿਉਂਕਿ ਪੇਟ ਤੋਂ ਹੀ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਹੈ। ਸੋ ਧਿਆਨ ਰੱਖਿਆ ਕਰੋ, ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਲੈ ਕੇ ਆਉਂਦੇ ਹੋ, ਅੰਬ ਵਗੈਰਾ ਲੈ ਕੇ ਆਉਂਦੇ ਹੋ, ਫਰੂਟ ਲੈ ਕੇ ਆਉਂਦੇ, ਤੇ ਬੱਚਿਆਂ ਨੂੰ ਛਿੱਲ ਕੇ ਧਿਆਨ ਦੇ ਨਾਲ ਦਿਆ ਕਰੋ ਤਾਂ ਜੋ ਬੱਚੇ ਵੇਖ ਕੇ ਖਾ ਸਕਣ।